ਰੇਟ ਦਾ ਨੱਬੇ ਹਜ਼ਾਰ ਕਰਦੇ।
ਤੇ ਮਾਨਤਾਨ ਹੋ ਜਾਊਗਾ?
ਹਾਂਜੀ।
ਮਾਨਤਾਨ ਤੇ ਅਗਲੀ। ਤੇ ਬਾਈ ਆਪਾਂ ਇਹਦਾ ਰੇਟ ਕੀ ਕਰਦੇ ਆਂਗੇ?
ਨੱਬੇ ਹਜ਼ਾਰ।
ਤੇ ਰੇਟ ਇਹਦਾ ਨੱਬੇ ਕਰਦੇ।
ਹੈਂ, ਪਝੱਤਰ ਹਜ਼ਾਰ।
ਇਹਦਾ ਰੇਟ ਹੈਗਾ ਪਝੱਤਰ ਹਜ਼ਾਰ। ਤੇ ਉਦੋਂ ਬਾਅਦ ਵੀ ਆਹ ਲੱਗਾ। ਤੇ ਘਰ ਦੀ ਗਾਂ ਬਈ ਇਹ?
ਹਾਂ, ਜਮਾ ਘਰ ਦੀ ਆ ਬਈ।
ਤੇ ਘਰ ਦੀ ਗਾਂ ਗਈ। ਤੇ ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ ਸਵਾਗਤ ਹੈ ਆਪਣੇ ਚੈਨਲ Shonki Dairy Farm ਤੇ। ਅੱਜ ਦੀ ਵੀਡੀਓ ਆਪਾਂ ਕਰਨ ਜਾ ਰਹੇ ਹਾਂ ਵੀਰੇ ਡੱਬਵਾਲੀ ਮੰਡੀ ਨੂੰ, ਤੇ ਹਰੇਕ ਐਤਵਾਰ ਨੂੰ ਹੁੰਦੀ ਹੈਗੀ, ਜਿਹਦੇ ਵਿੱਚ ਤੁਹਾਨੂੰ ਰੇਟ ਵਾਈਜ਼ ਜਾਣਕਾਰੀ ਦੇਵਾਂਗੇ ਤੇ ਮੰਡੀ ਵਿੱਚ ਤੁਹਾਨੂੰ ਚੰਗੇ ਚੰਗੇ ਪਸ਼ੂ ਦਿਖਾਵਾਂਗੇ, ਠੀਕ ਹੈ। ਤੇ ਅੱਗੇ ਚੱਲ ਕੇ ਤੁਹਾਨੂੰ ਦਿਖਾਉਣੇ ਆ ਰੌਣਕ ਮੇਲਾ ਮੰਡੀ ਦਾ, ਦੇਖ ਸਕਦੇ ਹੋ ਅੱਗੇ। ਲੈ ਵੀ ਮਿੱਤਰੋ, ਤੁਹਾਡੇ ਲਈ ਬਹੁਤ ਹੀ ਟੌਪ ਕੁਆਲਿਟੀ ਐਚ ਐਫ ਗਾਂ ਲੈ ਕੇ ਆਏ ਹੈਗੇ। ਇੱਕ ਵਾਰ ਤੁਹਾਨੂੰ ਤੋਰ ਕੇ ਚੈੱਕ ਕਰਾਉਣੇ ਆਗੇ ਤੇ ਸ਼ਕਲ ਤੋਂ ਦੇਖਣ ਦੇ ਬਾਅਦ ਆਪਾਂ ਨੂੰ ਸਾਇਕ ਦਾ ਸੀਮਨ ਲੱਗਦਾ। ਬਾਕੀ ਬਾਈ ਨਾਲ ਗੱਲ ਕਰਾਵਾਂਗੇ। ਤੇ ਲੇਵੇ ਦੀਆਂ ਨਾੜਾਂ ਪੂਰੀਆਂ ਘੈਂਟ ਦਿਖਦੀਆਂ ਨੇ, ਠੀਕ ਹੈ। ਤੇ ਜਦੋਂ ਇਹਨੇ ਤਿਆਰ ਹੋਣਾਗਾ ਤਾਂ ਬਹੁਤ ਘੈਂਟ ਬਣ ਜਾਣੀ ਹੈਗੀ। ਤੇ ਲੇਵੇ ਲੂਵੇ ਬਾਰੇ ਪੂਰੀ ਗੱਲਬਾਤ ਆ। ਮੋੜ ਲਿਆ, ਪੂਰੀ ਘੈਂਟ ਗੱਲਬਾਤ ਆ ਲੇਵੇ ਦੀ, ਠੀਕ ਹੈ। ਥਾਣੇ ਚਾਰ ਇੱਕੋ ਜਿਹੇ ਆ ਤੇ ਇਕੱਲੇ ਇਕੱਲੇ ਥਣ ਪਏ ਹੈਗੇ, ਪੂਰੀ ਘੈਂਟ ਹੈਗੀ। ਤੇ ਬਾਕੀ ਤੁਹਾਨੂੰ ਜਾਣਕਾਰੀ ਲੈ ਕੇ ਦੱਸਦੇ ਵੀ ਕੀ ਜਾਣਕਾਰੀ ਇਹਦੀ, ਕਿੰਨਵਾਂ ਸੂਆ ਤੇ ਕੀ ਸਿਸਟਮ ਆ।
ਪੀੜੀ ਆ।
ਸਤਿ ਸ਼੍ਰੀ ਅਕਾਲ ਬਾਈ, ਆਪਣਾ ਨਾਮ ਤੇ ਪਿੰਡ ਦੱਸ ਦਿਓ।
ਸ੍ਰੀ ਅਕਾਲ ਬਈ। ਆਪਣਾ ਨਾਮ ਬਈ, ਪਿੰਡ ਹੈਗਾ ਮੀਆਂ, ਨਾਂ ਹੈਗਾ ਜੋਤ।
ਤੇ ਜ਼ਿਲ੍ਹਾ ਬਠਿੰਡਾ ਪੈਂਦਾ?
ਹਾਂ ਬਈ।
ਜ਼ਿਲ੍ਹਾ ਬਠਿੰਡਾ। ਤੇ ਬਈ ਆਪਾਂ ਨੂੰ ਇਹਦੇ ਬਾਰੇ ਜਾਣਕਾਰੀ ਦਿਓ ਬਈ ਗਾਂ ਬਾਰੇ।
ਜਾਣਕਾਰੀ ਵੀ ਇਹ ਤੀਜੇ ਸੂਏ ਗਾਂ ਗਈ।
ਠੀਕ ਆ ਬਈ,
ਇਹ ਅੱਠ ਦਿਨ ਰਹਿ ਗਏ ਸੂਣ ਚ।
ਠੀਕ ਆ ਬਈ। ਤੇ ਦੂਜੇ ਸੂਏ ਕਿੰਨਾ ਕੁ ਦੁੱਧ ਦਿੱਤਾ?
ਹਾਂ, ਪੈਂਤੀ ਲੀਟਰ ਦੁੱਧ ਨੇ ਖੁੱਲਾ ਪਾਇਆ ਬਈ।
ਠੀਕ ਆ। ਤੇ ਘਰ ਦੀ ਗਾਂ ਬਈ ਇਹ?
ਹਾਂ, ਜਮਾ ਘਰ ਦੀ ਆ ਬਈ।
ਤੇ ਘਰ ਦੀ ਗਾਂ ਗਈ। ਤੇ ਪੈਂਤੀ ਕਿਲੋ ਬਾਈ ਕਹਿੰਦਾ ਮਾਲਕ ਦੱਸਣ ਸਾਰੇ ਪੈਂਤੀ ਕਿਲੋ ਦੁੱਧ ਪਾਇਆ ਹੈਗਾ। ਤੇ ਕੋਈ ਸੀਮਨ ਦੀ ਡਿਟੇਲ ਹੈ ਜਿਹੜਾ ਹੁਣ ਭਰਿਆ ਹੈਗਾ?
ਸੀਮਾ ਦੀ ਡਿਟੇਲ ਹੈ ਨਹੀਂ ਬਈ।
ਠੀਕ ਆ ਬਈ। ਤੇ ਆਪਾਂ ਇਹਦਾ ਰੇਟ ਕੀ ਕਰਦੇ ਆਂਗੇ?
ਰੇਟ ਇੱਕ ਵੀਹ ਬਈ।
ਰੇਟ ਇੱਕ ਵੀਹ ਕਰਦੇ ਆਂਗੇ। ਤੇ ਜਿਵੇਂ ਵੀਡੀਓ ਬਣਾ ਕੇ ਉਹਨਾਂ ਸਰ ਬਾਈ ਆਪਣਾ ਕੰਟੈਕਟ ਨੰਬਰ ਦੱਸ ਦਿਓ।
ਉਨਾਸੀ ਚਾਰ ਸੌ ਪੈਂਤੀ ਜ਼ੀਰੋ ਬਾਈ ਛਿਹੱਤਰ, ਉਨਾਸੀ ਚਾਰ ਸੌ ਪੈਂਤੀ ਜ਼ੀਰੋ ਬਾਈ ਛਿਹੱਤਰ।
ਹਾਂ ਬਾਈ, ਇੱਕ ਵਾਰੀ ਹੋਰ ਦੱਸ ਦਿਓ ਬਾਈ। ਠੀਕ ਆ, ਧੰਨਵਾਦ। ਲੈ ਵੀ ਤੁਹਾਡੇ ਲਈ ਆਪਾਂ ਇੱਕ ਗਾਂ ਦੀ ਵੀਡੀਓ ਲੈ ਕੇ ਆਏ ਆਂਗੇ ਤੇ ਬਾਕੀ ਬਾਈ ਨਾਲ ਗੱਲ ਕਰਾਉਣੀ। ਬਾਈ ਸਤਿ ਸ਼੍ਰੀ ਅਕਾਲ।
ਸ੍ਰੀ ਅਕਾਲ ਬਾਈ।
ਬਾਈ ਆਪਣਾ ਨਾਮ ਤੇ ਪਿੰਡ ਦੱਸ ਦਿਓ।
ਪਿੰਡ ਆਪਣਾ ਉਦੇ ਕਰਨ, ਜ਼ਿਲ੍ਹਾ ਮੁਕਤਸਰ ਸਾਹਿਬ।
ਅਹ ਜ਼ਿਲ੍ਹਾ ਕਿਹੜਾ ਪੈਂਦਾ ਬਾਈ? ਜ਼ਿਲ੍ਹਾ ਮੁਕਤਸਰ ਸਾਹਿਬ। ਤੇ ਨਾਮ ਕੀ ਵੀ ਆਪਣਾ?
ਹਾਂਜੀ, ਗੋਰਾ ਜੀ।
ਨਾਮ ਕੀ ਆ ਬਾਈ? ਗੋਰਾ। ਤੇ ਬਾਈ ਬਈ ਆਪਣੇ ਕੋਲੇ ਕਿੰਨੇ ਨਾਗ ਆ ਵੇਚਣ ਵਾਲੇ?
ਇਹ ਆਪਣੇ ਕੋਲ ਤਿੰਨ ਨਾਗ ਆ ਜੀ।
ਤਿੰਨ ਨਾਗ ਆ। ਇਹ ਪਹਿਲੀ ਗਾਂ ਦੇ ਬਾਰੇ ਜਾਣਕਾਰੀ ਦਿਓ ਵੀ ਇਹਦਾ ਕਿੰਨਵਾਂ ਸੂਆ ਹੈਗਾ?
ਆਹ ਜੀ, ਆਹ ਦੂਜਾ ਸੂਆ ਜੀ।
ਇੱਧਰਲੀ ਬਈ, ਇੱਧਰ ਦੇ ਦੇ ਪਹਿਲਾਂ। ਦੂਜਾ ਸੂਆ ਹੈਗਾ। ਤੇ ਪਹਿਲੇ ਸੂਏ ਕਿੰਨਾ ਕੁ ਦੁੱਧ ਦਿੱਤੇ ਨੇ ਬਾਈ?
ਇਹਨੇ ਦਿੱਤਾ ਜੀ ਚੌਵੀ ਵੀਹ ਬਾਈ ਬਾਈ ਤੇਈ ਕਿਲੋ।
ਬਾਈ ਤੇਈ ਕਿਲੋ। ਮਾੜਾ ਜਿਹਾ ਆਰਡਰ ਤੇ ਹੱਥ ਲਾ ਕੇ ਦਿਖਾ ਦਿਓ ਠੰਡੀ ਸੀਲ ਤੇ। ਬਾਕੀ ਤੁਸੀਂ ਇਹ ਦੇਖ ਸਕਦੇ ਹੋ ਵੀ ਕਿੰਨਾ ਲੇਵਾ ਇਹਨੇ ਖੋਲਣਾ ਹੈਗਾ।
ਵਧੀਆ ਵਧੀਆ ਠੰਡੀ ਸੀ।
ਤੇ ਕਿੰਨੇ ਕੁ ਦੀ ਕੱਚੀ ਆ ਬਈ ਹਜੇ?
ਇਹ ਲੈ ਜੀ ਹਫਤਾ ਦਸ ਦਿਨ ਜੀ।
ਹਫਤਾ ਦਸ ਦਿਨ। ਤੇ ਬਈ ਆਪਾਂ ਇਹਦਾ ਰੇਟ ਕੀ ਕਰਦੇ ਆਂਗੇ?
ਰੇਟ ਦਾ ਨੱਬੇ ਹਜ਼ਾਰ ਕਰਦੇ।
ਤੇ ਮਾਨਤਾਨ ਹੋ ਜਾਊਗਾ?
ਹਾਂਜੀ
ਮਾਨਤਾਨ। ਤੇ ਅਗਲੀ ਗਾਂ ਦਿਖਾਓ ਬਈ ਕਿਹੜੀ ਆਪਣੀ।
ਹਾਂਜੀ।
ਅਗਲੀ ਗਾਂ ਕਿਹੜੀ ਹੈਗੀ? ਆਹ ਗਈ।
ਅਗਲੀ ਆਹਾ ਜੀ,
ਇੱਕ ਸੁਣਾ ਕਾਲੀ ਗਾਂ ਦਿਖਾਉਣੇ ਆਗੇ ਤੇ ਸਿੰਬ ਆਗੇ। ਤੇ ਬਾਕੀ ਥਣ ਦੇਖੋ ਠੰਡੇ, ਠੀਕ ਹੈ, ਠੰਡੀ ਸੀਲ ਆ ਗਈ।
ਸਾਫ ਸੁਥਰੀ ਹੈ।
ਤੇ ਸੂਈ ਹੋਈ ਆ ਬਈ ਇਹ?
ਸੂਈ ਆ ਉਹ ਬੱਚਾ ਤਿੰਨਾਂ ਚਾਰਾਂ ਬੱਚਾ ਮੈਂ
ਤੇ ਮਗਰ ਬੱਚਾ ਹੈਗਾ? ਮਗਰ ਬੱਚਾ ਹੈਗਾ। ਤੇ ਇਹਦਾ ਦੁੱਧ ਦਾ ਕੀ ਰਿਕਾਰਡ ਆ ਬਈ?
ਇਹਦਾ ਵੀ ਹੈਗਾ ਜੀ ਅਠਾਰਾਂ ਕਿਲੋ ਬੋਲੋ।
ਅਠਾਰਾਂ ਕਿਲੋ ਬੋਲਾ ਤਿਆਰ ਹੈਗਾ। ਤੇ ਇਹਦਾ ਸੂਆ ਕਿੰਨਾ ਬਈ?
ਇਹਦਾ ਦੂਜਾ ਜੀ।
ਦੂਜਾ ਸੂਆ। ਤੇ ਇਹਦਾ ਮੁੱਲ ਕੀ ਕਰਦੇ ਆ ਬਈ?
ਇਹਦਾ ਮੰਗਦੇ ਆ ਹੈ ਪੈਂਹਠ ਹਜ਼ਾਰ।
ਇਹਦਾ ਪੈਂਹਠ ਹਜ਼ਾਰ ਹੈਗਾ। ਤੀਜੀ ਗਾਂ ਰਹਿ ਗਈ ਹੁਣ
ਉਹ ਉਹਦੀ ਬਾਈ।
ਉਹ ਬਾਈ ਦੀ ਹੈਗੀ। ਤੇ ਬਈ ਆਪਣਾ ਮੋਬਾਈਲ ਨੰਬਰ ਦੱਸ ਦੇ ਇੱਕ ਵਾਰੀ।
ਅੱਸੀ ਪੰਜ ਸੌ ਇਕਤਾਲੀ ਛਿਆਨਵੇਂ ਪੰਜ ਸੌ ਸਤੱਤਰ।
ਹਾਂ ਬਈ, ਇੱਕ ਵਾਰੀ ਹੋਰ ਦੱਸ ਦਿਓ।
ਅੱਸੀ ਪੰਜ ਸੌ ਇਕਤਾਲੀ ਛਿਆਨਵੇਂ ਪੰਜ ਸੌ ਸਤੱਤਰ।
ਹਾਂ ਬਈ, ਠੀਕ ਆ, ਧੰਨਵਾਦ। ਪਹਿਲਾਂ ਤੁਸੀਂ ਜਰਸੀ ਦੀ ਕੁਆਲਿਟੀ ਦੇਖੋ, ਬਹੁਤ ਹੀ ਚੰਗੀ ਜਰਸੀ ਹੈਗੀ ਤੇ ਅੱਖਾਂ ਤੇ ਮੱਥੇ 'ਚ ਟੋਆ ਪੈਂਦਾ ਹੈਗਾ। ਤੇ ਇੱਕ ਵਾਰ ਤੁਹਾਨੂੰ ਪੂਰੀ ਆਪਾਂ ਦਿਖਾਉਣੇ ਹੈਗੇ ਗਾ ਤੇ ਬਾਕੀ ਲਵਾਂਗੇ ਜਾਣਕਾਰੀ ਬਾਈ ਤੋਂ, ਦੇਖ ਸਕਦੇ ਹੋਗੇ। ਤੇ ਮਗਰ ਸ਼ਾਇਦ ਬੱਚਾ ਹੈਗਾ, ਬਾਕੀ ਗੱਲਬਾਤ ਕਰਦੇ ਹਾਂ। ਤੇ ਸੂਈ ਨੂੰ ਸਤਿ ਸ਼੍ਰੀ ਅਕਾਲ ਬਾਈ। ਬਈ ਆਪਣਾ ਨਾਮ ਤੇ ਪਿੰਡ ਦੱਸ ਦਿਓ। ਠੀਕ ਆ ਬਾਈ। ਤੇ ਕਿੰਨੇ ਦਿਨ ਹੋਏ ਬਈ ਇਹਨੂੰ ਸੂਈ ਨੂੰ? ਵੀਹ ਤੋਂ ਪੱਚੀ ਦਿਨ ਹੋ ਗਏ। ਤੇ ਬਈ ਕਿੰਨਾ ਦੁੱਧ ਹੁਣ ਨੈਟ ਤਿਆਰ ਹੈ ਇਹਦੇ ਲਈ? ਚੌਦਾਂ ਕਿਲੋ ਦੁੱਧ ਤਿਆਰ ਹੈਗਾ। ਤੇ ਬਾਕੀ ਠੰਡੀ ਸੀਲ ਬਹੁਤ ਜ਼ਿਆਦਾ ਹੈਗੀ ਤੇ ਮੁੱਠੀ ਵਾਲੇ ਥਣ ਆਗੇ। ਜੇ ਕਿਸੇ ਮੇਰੇ ਵੀਰ ਨੂੰ ਲੈਣੇ ਤਾਂ ਕੰਟੈਕਟ ਕਰੋ। ਤੇ ਬਈ ਆਪਾਂ ਇਹਦਾ ਮੁੱਲ ਕੀ ਕਰਦੇ ਆਂਗੇ? ਤੇ ਮਾਨ ਤਾਨ ਬਈ? ਠੀਕ ਆ ਬਈ। ਤੇ ਮੋਬਾਈਲ ਨੰਬਰ ਦੱਸ ਦਿਓ। ਠੀਕ ਆ ਬਈ, ਠੀਕ ਆ, ਧੰਨਵਾਦ। ਲੈ ਵੀ ਮਿੱਤਰੋ, ਤੁਹਾਡੇ ਲਈ ਆਪਾਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਆ। ਤੇ ਪਹਿਲੀ ਗਾਂ ਦੀ ਤੁਹਾਨੂੰ ਵਿੱਚ ਦਿਖਾਉਣੇ ਆਗੇ ਵੀ ਕਿਵੇਂ ਸਿਸਟਮ ਆ। ਥਣ ਥੁਣ ਦੇਖੋ ਪੂਰੇ ਚੰਗੇ ਹੈਗੇ ਤੇ ਰੈੱਡ ਥਣ ਹੈਗੇ, ਪੂਰੀ ਘੈਂਟ ਗੱਲ ਆ, ਠੰਡੀ ਸੀਲ ਹੈਗੀ। ਤੇ ਇੱਕ ਵਾਰੀ ਤੁਹਾਨੂੰ ਤੋੜ ਕੇ ਦਿਖਾਉਣੇ ਆ, ਮਾੜੀ ਖੋਲ ਕੇ ਤੋਰ ਲੈਣ। ਤੇ ਬਾਕੀ ਬੋਡੀ ਸਟਰਕਚਰ ਬਹੁਤ ਹੀ ਵੱਡਾ ਹੈਗਾ, ਘੈਂਟ ਗੱਲਬਾਤ ਆ ਪੂਰੀ। ਬਾਕੀ ਆਰਡਰ ਦਿਖਾਵਾਂਗੇ ਤੋੜ ਕੇ। ਤੇ ਕਈ ਭਰਾ ਪੁੱਛਦੇ ਆ ਵੀ ਆਰਡਰ ਦਿਖਾਉਣ ਦਾ ਮਤਲਬ ਇਹ ਹੁੰਦਾ, ਇਹ ਦੇਖਣ ਦਾ ਮਤਲਬ ਹੁੰਦਾ ਵੀ ਚੰਗਾ ਕਿਵੇਂ ਆ ਕਿਵੇਂ ਨਹੀਂ ਹੈਗਾ, ਹਨਾ। ਪੂਰੀ ਘੈਂਟ ਗੱਲਬਾਤ ਆਰਡਰ ਦੀ ਹੈ, ਨਜ਼ਾਰੇ ਵਾਲਾ ਪੂਰਾ ਘੈਂਟ। ਮੋੜ ਲਿਆ, ਦੇਖ ਸਕਦੇ ਹੋ, ਪੂਰਾ ਘੈਂਟ ਗੱਲਬਾਤ ਤੇ ਫੇਸ ਕੁਆਲਿਟੀ ਬਹੁਤ ਚੰਗੀ ਹੈ ਗਾਂ ਦੀ। ਤੇ ਬਾਕੀ ਰੇਟ ਵਾਈਜ਼ ਦੁੱਧ ਵਾਈਜ਼ ਆਪਾਂ ਤੁਹਾਨੂੰ ਜਾਣਕਾਰੀ ਲੈ ਕੇ ਦੱਸਾਂਗੇ। ਤਿੰਨ ਗਾਵਾਂ ਨੇ, ਉਹਨਾਂ ਦੀ ਆਪਾਂ ਚੰਗੀ ਤਰ੍ਹਾਂ ਜਾਣਕਾਰੀ ਲਵਾਂਗੇ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ।
ਬਾਈ ਆਪਣਾ ਨਾਮ ਤੇ ਪਿੰਡ ਦੱਸ ਦਿਓ।
ਨਾਂ ਚਰਨਾ ਜੀ, ਧੂੜਕੋਟ, ਜ਼ਿਲ੍ਹਾ ਮੁਕਤਸਰ।
ਪਿੰਡ ਬਾਈ? ਜ਼ਿਲ੍ਹਾ ਮੁਕਤਸਰ ਪੈਂਦਾ ਤੇ ਬਾਈ ਦਾ ਨਾਂ ਚਰਨਾ ਹੈਗਾ। ਤੇ ਬਾਈ ਦਾ ਨੰਬਰ ਆਪਾਂ ਸਕਰੀਨ ਤੇ ਚਲਾਵਾਂਗੇ। ਤੇ ਪਹਿਲਾਂ ਸਾਰਿਆਂ ਨਾਲੋਂ ਪਹਿਲਾਂ ਆਪਣਾ ਗਾਂ ਦੀ ਜਾਣਕਾਰੀ ਦਿਓ ਵੀ ਕਿੰਨਵਾਂ ਸੂਆ ਗਾਂ ਦਾ ਇਹਦਾ?
ਪਹਿਲਾ ਸੂਆ ਜੀ।
ਪਹਿਲਾ ਸੂਆ ਗਾ, ਪਹਿਲੇ ਸੂਏ ਗਾਂ ਗਈ।
ਹਾਂਜੀ।
ਤੇ ਬਈ ਕੋਈ ਰਿਕਾਰਡ ਹੈ ਇਹਦੀ ਮਾਂ ਮੂੰਹ ਦਾ?
ਇਹਦੀ ਮਾਂ ਨੇ ਤੀਹ ਕਿਲੋ ਦੁੱਧ ਦਿੱਤਾ ਜੀ।
ਤੀਹ ਕੋ ਦੁੱਧ ਦਿੱਤਾ ਸੀਗਾ। ਇੱਕ ਵਾਰੀ ਠੰਡੀ ਸੀਲ ਚੈੱਕ ਕਰਾ ਦਿਓ ਮਾੜੀ ਜੀ। ਠੰਡੀ ਸੀਲ ਪੂਰੀ ਹੈਗੀ। ਤੇ ਬਈ ਆਪਾਂ ਇਹਦਾ ਰੇਟ ਕੀ ਕਰਦੇ ਆਂਗੇ?
ਨੱਬੇ ਹਜ਼ਾਰ।
ਤੇ ਰੇਟ ਇਹਦਾ ਨੱਬੇ ਕਰਦੇ ਆ, ਜਾਇਜ਼ ਜਿਹਾ ਰੇਟ ਹੈਗਾ। ਤੇ ਬਾਕੀ ਸਕਰੀਨ ਉੱਤੇ ਨੰਬਰ ਚੱਲੂਗਾ, ਐਂ ਇਹਦਾ ਦੱਸ ਦੇ ਬਸ। ਤੇ ਨਾੜਾਂ ਦੇਖੋ ਬਈ ਕਿਵੇਂ ਖੜੀਆਂ ਹੈਗੀਆਂ, ਮਿਲਕ ਵੇਨ ਕਹਿੰਦੇ ਇਹਨੂੰ, ਬਹੁਤ ਹੀ ਚੰਗੀ ਖੜੀ ਹੈ। ਤੇ ਇਹ ਸੂਈ ਵੀ ਹੈ ਕਿ ਸੂਣ ਵਾਲੇ ਬਈ?
ਸੂਈ ਹੈ ਜੀ।
ਇਹ ਸੂਈ ਹੋਈ ਹੈ। ਤੇ ਆਰਡਰ ਆਰਡਰ ਪੂਰਾ ਘੈਂਟ ਆ ਗੱਲ, ਹੱਥ ਲਾਈ ਮਾੜਾ ਚੈੱਕ ਕਰੀ, ਠੰਡੀ ਸੀਲ ਤੇ ਘੈਂਟ ਪੂਰੀ ਗੱਲ ਬਾਤ ਆ। ਬਸ ਠੀਕ ਹੈ, ਪੂਰੀ ਘੈਂਟ ਗੱਲਬਾਤ ਹੈਗੀ। ਤੇ ਡੱਬੀ ਗਾਂ ਗਈ, ਕ੍ਰਾਸ ਬਰੀਡਿੰਗ ਦੀ ਗਾਂ ਗਈ। ਤੇ ਬਈ ਕਿੰਨਵਾਂ ਸੂਆ ਵੀ ਇਹਦਾ?
ਇਹ ਦੂਜਾ ਜੀ।
ਦੂਜਾ ਸੂਆ ਹੈਗਾ। ਤੇ ਹੁਣ ਬਈ ਕਿੰਨੇ ਦਿਨ ਹੋਇਆ ਸੂਈ ਨੂੰ?
ਇਹਨੂੰ ਹੋ ਗਈ ਜੀ ਛੇ ਸੱਤ ਦਿਨ।
ਛੇ ਸੱਤ ਦਿਨ। ਤੇ ਕਿੰਨਾ ਦੁੱਧ ਤਿਆਰ ਆ ਬਈ ਇਹ ਥੱਲੇ ਹੁਣ?
ਮਗਰ ਵੱਛੀ ਹੈ। ਇਹ ਥੱਲੇ ਹੁਣ ਇਸ ਟਾਈਮ ਬਾਹਲਾ ਹੈਗਾ
ਇਹ ਕਿੰਨਾ ਬਈ?
ਤੇਰਾਂ ਚੌਦਾਂ ਕਿਲੋ।
ਤੇਰਾਂ ਚੌਦਾਂ ਕਿਲੋ ਬੋਲਾ ਹੈਗਾ। ਤੇ ਇਹਦਾ ਰੇਟ ਕੀ ਕਰਦੇ ਆ ਬਈ?
ਮਗਰ ਵੱਛੀ ਹੈ।
ਮਗਰ ਬੱਚੀ ਹੈ।
ਇਹਦਾ ਰੇਟ ਕੀ ਹੈ?
ਇਹਦਾ ਰੇਟ ਹੈ ਪਝੱਤਰ ਹਜ਼ਾਰ।
ਇਹਦਾ ਰੇਟ ਹੈਗਾ ਪਝੱਤਰ ਹਜ਼ਾਰ। ਤੇ ਉਦੋਂ ਬਾਅਦ ਵੀ ਆਹ ਲੈ ਕੇ ਆਇਆ ਜਰਸੀ। ਪਹਿਲਾਂ ਤੁਸੀਂ ਲੇਵਾ ਚੈੱਕ ਕਰੋ ਤੇ ਥਣ ਦੇਖੋ, ਪੂਰੀ ਘੈਂਟ ਗੱਲਬਾਤ ਹੈਗੀ ਹਨਾ, ਤੇ ਠੰਡੀ ਸੀਲ ਹੈਗੀ, ਠੀਕ ਹੈ। ਤੇ ਬਾਈ ਇਹਦਾ ਕਿੰਨਾ ਸੂਆ ਹੈਗਾ?
ਇਹ ਦੂਜਾ ਸੂਆ।
ਤੇ ਇਹਦਾ ਰੇਟ ਕਿੰਨਾ ਕਰਦੇ ਆਪਾਂ?
ਇਹਦਾ ਸੱਠ ਹਜ਼ਾਰ।
ਸੱਠ ਹਜ਼ਾਰ। ਤੇ ਦੁੱਧ ਕਿੰਨਾ ਵੀ ਥੱਲੇ?
ਇਹ ਥੱਲੇ ਹੁਣ ਚੌਦਾਂ ਪੰਦਰਾਂ ਕਿਲੋ ਤਿਆਰ ਹੈ।
ਚੌਦਾਂ ਪੰਦਰਾਂ ਕਿਲੋ ਤਿਆਰ ਆ ਤੇ ਮਗਰ ਇਹਦੇ ਬੱਚਾ ਹਨਾ।
ਅੱਛਾ ਜੀ।
ਬਾਕੀ ਫੇਸ ਕੁਆਲਿਟੀ ਦੇਖੋ, ਬਹੁਤ ਹੀ ਚੰਗੀ ਹੈਗੀ। ਤੇ ਸਕਰੀਨ ਉੱਤੇ ਬਾਈ ਦਾ ਨੰਬਰ ਚਲਾਵਾਂਗੇ, ਜੇ ਕਿਸੇ ਨੇ ਲੈਣੀ ਹੋਵੇ ਤਾਂ ਬਾਈ ਨਾਲ ਕੰਟੈਕਟ ਕਰ ਲਿਓ। ਧੰਨਵਾਦ ਤੁਹਾਡਾ ਬਹੁਤ ਬਹੁਤ। ਲੈ ਮੈਂ ਤਾਂ ਤੁਹਾਡੇ ਲਈ ਆਪਾਂ ਚਾਰ ਪੰਜ ਜਰਸੀਆਂ ਦੀ ਵੀਡੀਓ ਲੈ ਕੇ ਆਏ ਤੇ ਪਹਿਲੀ ਦੀ ਫੇਸ ਕੁਆਲਿਟੀ ਚੈੱਕ ਕਰੋ ਤੇ ਬੋਡੀ ਸਟਰਕਚਰ ਦੇਖੋ, ਬਹੁਤ ਹੀ ਚੰਗਾ ਤੇ ਥਣ ਥੁਣ ਪੂਰਾ ਚੰਗਾ ਲੱਗਿਆ ਹੋਇਆ। ਤੇ ਦੇਖਣ ਦੇ ਮੁਤਾਬਕ ਲੇਵੇ ਦੇ ਫਲਾਂ ਦੇ ਅਨੁਸਾਰ ਐਂ ਲੱਗਦਾ ਵੀ ਕਾਫੀ ਦਿਨ ਸੂਣ ਤੇ ਰਹਿੰਦੇ ਹੈਗੇ। ਤੇ ਬਾਕੀ ਤੁਹਾਨੂੰ ਆਪਾਂ ਬਾਈ ਤੋਂ ਜਾਣਕਾਰੀ ਲੈ ਕੇ ਦੱਸਾਂਗੇ।
ਠੰਡੀ ਠੰਡੀ ਬਥੇਰੀ ਆ।
ਤੇ ਫੇਸ ਕੁਆਲਿਟੀ ਦੇਖੋ ਤੇ ਅੱਖਾਂ ਦੇਖੋ, ਇਹ ਸਿਗਲ ਠੰਡੀ ਸੀਲ ਹੈਗੀ ਪੂਰੀ ਹਨਾ। ਤੇ ਬਾਕੀ ਆਪਾਂ ਜਾਣਕਾਰੀ ਲੈਣੇ ਹੈਗੇ ਪ੍ਰੋਪਰ, ਕੀ ਰਿਕਾਰਡ ਹੈ ਇਹਦਾ, ਕੀ ਸਿਸਟਮ ਹੈਗਾ ਦਾ। ਸਤਿ ਸ਼੍ਰੀ ਅਕਾਲ ਬਾਈ, ਆਪਣਾ ਨਾਮ ਤੇ ਪਿੰਡ ਦੱਸ ਦਿਓ, ਥੋੜੇ ਅੱਗੇ ਆ ਜਾ।
ਵੀਰੇ ਸਤਿ ਸ੍ਰੀ ਅਕਾਲ। ਪਿੰਡ ਮੁਬਾਰਕਪੁਰ ਚੁੰਗਾ ਵੀਰੇ, ਜ਼ਿਲ੍ਹਾ ਮਲੇਰਕੋਟਲਾ।
ਠੀਕ ਆ ਬਈ, ਜ਼ਿਲ੍ਹਾ ਮਲੇਰਕੋਟਲਾ।
ਹਾਂ ਜੀ।
ਤੇ ਬਈ ਅੱਜ ਆਪਣੇ ਕੋਲੇ ਕਿੰਨੇ ਨਾਗ ਹੈਗੇ?
ਨਾਗ ਆਪਣੇ ਕੋਲ ਵੀਰੇ ਪੰਜ ਨੇ, ਪੰਜ ਜਰਸੀਆਂ ਨੇ।
ਠੀਕ ਆ ਬਈ, ਪੰਜੇ ਜਰਸੀ, ਪੰਜੇ ਜਰਸੀ। ਤੇ ਬਈ ਆਪਾਂ ਨੂੰ ਆਹ ਗਾਂ ਦੇ ਬਾਰੇ ਜਾਣਕਾਰੀ ਦਿਓ, ਇਹਦਾ ਕਿੰਨਵਾਂ ਸੂਆ ਹੈਗਾ?
ਹਾਂ, ਇਹ ਦੂਜੇ ਸੂਏ ਆ ਵੀਰੇ।
ਠੀਕ ਆ ਬਈ, ਤੇ ਪਹਿਲੇ ਸੂਏ ਦੁੱਧ ਬਈ ਇਹਦਾ
ਹਾਂ, ਪਹਿਲਾਂ ਦੁੱਧ ਦਿੱਤਾ ਹੋਇਆ ਸੋਲਾਂ ਸਤਾਰਾਂ ਕਿਲੋ, ਜਾਂ ਵੀਹ ਕਿਲੋ ਪਾ ਦੂ।
ਸੋਲਾਂ ਸਤਾਰਾਂ ਕਿਲੋ। ਠੀਕ ਆ ਬਈ, ਤੇ ਦਿਨਾਂ ਕਿੰਨਾ ਕੁ ਦੀ ਕੱਚੀ ਆ ਬਈ ਇਹ?
ਦਿਨ ਲੈ ਜੂ ਵੀਰੇ ਹਫਤਾ ਇਹ, ਕੱਚੀ ਕੁਝ ਬਣਦੀ ਬਣਦੀ ਬਥੇਰੀ ਆ।
ਹਫਤਾ ਜੇ ਵੇਲੇ ਬਣਦੀ ਬਣੀ ਬਹੁਤ ਚੰਗੀ ਆ ਹਨਾ।
ਹਾਂ,
ਤੇ ਬਾਕੀ ਆਪਾਂ ਬਾਈ ਦਾ ਸਕਰੀਨ ਤੇ ਨੰਬਰ ਪਾਵਾਂਗੇ ਤੇ ਤੁਹਾਨੂੰ ਅਗਲੀ ਜਰਸੀ ਦਿਖਾਉਣੇ ਹੈਗੇ ਤੁਰ ਕੇ। ਇਹ ਵੀ ਪੂਰੀ ਘੈਂਟ।
ਆ ਦੋ ਦੰਦ ਵੱਛੀ ਆ,
ਤੇ ਆਹ ਦੋ ਦੰਦ ਬੱਚੀ ਆ ਜੀ।
ਦੋ ਦੰਦ ਆ ਇਹ।
ਬਾਕੀ ਕੁਆਲਿਟੀ ਇਹਦੀ ਵੀ ਚੰਗੀ ਹੈ, ਕ੍ਰੋਸ ਚ ਪੈ ਜਾਂਦੀ ਥੋੜੀ ਜਿਹੀ।
ਮੁੱਲ ਇੱਕ ਪੰਜ ਆ ਵੀਰੇ ਦਾ।
ਆਹ ਵਾਂ ਦਾ ਹੈਗਾ ਇੱਕ ਪੰਜ ਤੇ ਦੋ ਦੰਦ ਬੱਚੇ ਦੇ ਹਜੇ ਕੱਚੀ ਹੈਗੀ ਹੈਗੀ ਤੇ ਪਿਲਾਂ ਬੰਨੀਆਂ ਹੋਈਆਂ, ਯਾਨੀ ਕਿ ਪਹਿਲੇ ਸੂਏ ਹੈਗੀ।
ਜਰਸੀਆਂ ਪੂਰੀਆਂ ਟੌਪ ਦੀਆਂ ਨੇ ਆਪਣੇ ਕੋਲੇ, ਠੰਡੀਆਂ ਠੁੰਡੀਆਂ ਬਥੇਰੀਆਂ ਨੇ
ਠੰਡੀਆਂ ਠੁੰਡੀਆਂ ਪੂਰੀਆਂ ਜ਼ਿਆਦੇ ਆ ਹਨਾ।
ਐਨ। ਪਲੂਣ ਦੁੱਧ ਦੇ ਦੂ ਵੀਹ ਕਿਲੋ ਇਹ,
ਤੂੰ ਦੁੱਧ ਬਾਈ ਕਹਿੰਦਾ ਦੇ ਦੂਗੀ ਵੀਹ ਕਿਲੋ। ਤੇ ਬਾਕੀ ਦੱਸਦੇ ਆ ਤੁਹਾਨੂੰ ਲੈ ਕੇ ਜਾਣਕਾਰੀ।
ਵੀਹ ਕਿਲੋ ਦੁੱਧ ਪਾ ਦੂ ਪਲੂਣ, ਦੋ ਦੰਦ ਆ ਵੀਰੇ ਹਜੇ।
ਠੀਕ ਆ ਬਈ, ਇਹਦੀ ਮਾਂ ਦਾ ਕੋਈ ਰਿਕਾਰਡ ਹੈਗਾ?
ਮਾਂ ਦਾ ਰਿਕਾਰਡ ਕੋਈ ਨੀ ਵੀਰੇ, ਸੀਵਨ ਵਧੀਆ ਲੱਗਾ ਹੈ।
ਮਾਂ ਦਾ ਰਿਕਾਰਡ ਹੈ ਨਹੀਂਗਾ। ਠੀਕ ਆ, ਸੀਮਨ ਵਧੀਆ ਲੱਗਿਆ ਹੋਇਆ।
ਹਾਂ,
ਠੀਕ ਆ ਬਈ, ਦੋ ਦੰਦ ਮੂੰਹ ਤੋਂ ਆ ਗਈ। ਤੇ ਅਗਲੀ ਦਿਖਾਉਣੇ, ਅਗਲੀ ਸੂਈ ਵੀ ਆ ਬਈ।
ਆ ਦੂਜੇ ਸੂਏ ਆ ਵੀਰੇ, ਕੱਚੀ ਆ ਦਸ ਦਿਨਾਂ ਦੀ।
ਆ ਦੂਜਾ ਸੂਆ ਕੱਚੀ ਹੈ ਵੀ, ਦੂਜੇ ਸੂਏ ਵੀ ਕੱਚੀ ਹੈਗੀ।
ਹਾਂ,
ਤੇ ਬੋਡੀ ਸਟਰਕਚਰ ਦੇਖੋ, ਬਾਕੀ ਗੇਰੇ ਡੱਬਾ ਆ ਜਾਂਦੇ ਹੁੰਦੇ ਜਰਸੀ ਦੇ ਵਿੱਚ। ਤੇ ਥਣ ਥੁਣਾ ਜੇ ਖੋਲਣੇ ਹੈਗੇ ਤੇ ਲੇਵਾ ਲੂਆ ਪੂਰਾ ਘੈਂਟ ਬਣਾਉਣਾ ਇਹਨੇ।
ਠੰਡੀਆਂ ਠੁੰਡੀਆਂ ਸਾਰੀਆਂ ਬਥੇਰੀਆਂ ਨੇ। ਲੈ, ਠੰਡੀਆਂ ਠੁੰਡੀਆਂ ਤਾਂ ਐ ਨੇ।
ਦੇਖੋ ਪੂਰੀ ਘੈਂਟ ਗੱਲਬਾਤ ਦੀ ਗੱਲ, ਠੀਕ ਹੈ। ਬਾਕੀ ਫੇਸ ਕੁਆਲਿਟੀ ਜਰਸੀ ਦੀ ਬਹੁਤ ਚੰਗੀ ਹੈਗੀ।
ਮੁੱਲ ਸੱਤਰ ਹਜ਼ਾਰ ਆ ਵੀਰੇ ਇਹਦਾ, ਪੈਂਹਠ ਦੀ ਦੇ ਦਾਂਗੇ ਇਹ।
ਇਹਦਾ ਮੁੱਲ ਸੱਤਰ ਹਜ਼ਾਰ ਤੇ ਬਾਈ ਕਹਿੰਦਾ ਪੈਂਹਠ ਦੀ ਜੱਸ ਨੂੰ ਕਰ ਲਾਂਗੇ। ਬਾਕੀ ਮਾਨ ਤਾਨ ਹੋ ਹੀ ਜਾਂਦਾ ਜਦੋਂ ਬੰਦਾ ਕੋਈ ਦੂਰੋਂ ਚੱਲ ਕੇ ਆਉਂਦਾ ਵਾ। ਤਾਂ ਤੁਹਾਨੂੰ ਆਪਾਂ ਅਗਲੀ ਜਰਸੀ ਦਿਖਾਉਣੀ ਹੈਗੀ। ਇਹਦੀ ਫੇਸ ਕੁਆਲਿਟੀ ਮੈਨੂੰ ਬਹੁਤ ਚੰਗੀ ਲੱਗੀ।
ਇਹਦੇ ਮਗਰ ਵੱਛੀ ਆ।
ਇਹਦੇ ਮਗਰ ਬੱਚੀ ਹੈ,
ਹਾਂ, ਆ ਚੌਥਾ ਦਿਨ ਸੂਈ ਨੂੰ ਆ, ਪੰਦਰਾਂ ਕਿਲੋ ਬੋਲੀ ਤਿਆਰ ਆ।
ਪੰਦਰਾਂ ਕਿਲੋ ਬੋਲੀ ਤਿਆਰ ਆ ਤੇ ਚੌਥਾ ਦਿਨ ਸੂਈ ਨੂੰ ਹੋਇਆ।
ਹਾਂ, ਮਗਰ ਵੱਛੀ।
ਤੋਰ ਕੇ ਦਿਖਾ ਦੇ ਬਾਈ ਇਹਨੂੰ ਮਾੜਾ ਜਿਹਾ।
ਦੇਖ ਸਕਦੇ ਹੋ ਹਨਾ।
ਥਾਂ ਲੇਵਾ ਬਥੇਰਾ ਸੋਹਣਾ।
ਥਣ ਲੇਵਾ ਪੂਰਾ ਓਕੇ ਹੈਗਾ, ਘੈਂਟ ਗੱਲਬਾਤ ਹੈਗੀ। ਛੋਟੀ ਜਿਹੀ ਗਾਂ ਤੇ ਚੰਗੀ ਐਂ ਬਹਿ ਜਾ ਵੀ, ਨਾਲੇ ਇਕੱਲਾ ਬੰਦਾ ਕਈ ਵੀ ਖੜਿਆ ਵੀ ਬੈਠਾ ਤੇ ਪੂਰੀ ਠੰਡੀ ਸੀਲ ਹੈਗੀ।
ਲੈ ਭਾਵੇਂ ਹੀ ਬਹਿ ਜਾ ਥੱਲੇ।
ਪੀਲਾਂ ਦੇ ਪੀਲਾਂ ਦੇ ਮੈਂ ਰੋਕ ਦਿੰਦਾ ਵੀਡੀਓ ਦੀਆਂ। ਇਹ ਕਿੰਨਵੇਂ ਸੂਆ ਬਈ ਇਹ?
ਇਹ ਦੂਜੇ ਸੂਏ ਆ ਵੀਰੇ, ਪਲੂਨ ਦਾ ਦੁੱਧ ਦਿੱਤਾ ਸਤਾਰਾਂ ਅਠਾਰਾਂ ਕਿਲੋ, ਐ ਵੀਹ ਕਿਲੋ ਦੁੱਧ ਪਾ ਦੂ ਬੱਚੀ।
ਠੀਕ ਆ, ਪੰਦਰਾਂ ਕਿਲੋ ਦੁੱਧ ਸਤਾਰਾਂ ਅਠਾਰਾਂ ਕਿਲੋ। ਠੀਕ ਆ ਵੀ, ਮਗਰ ਬੱਚੀ ਆ ਨਾ, ਤੇ
ਮਾਂਗਰ ਬੱਛੀ ਆ, ਇਹਦੇ ਮਾਂਗਰ ਬੱਛਾ ਵੀਰੇ,
ਇਹਦੇ ਮਗਰ ਬੱਚਾ ਹੈਗਾ। ਆਰਡਰ ਆਰਡਰ ਇਹਦਾ ਪੂਰਾ ਵੀ ਘੈਂਟ ਗੱਲ ਵਾ।
ਇਹਦੇ ਥੱਲੇ ਪੰਦਰਾਂ ਕਿਲੋ ਦੁੱਧ ਤਿਆਰ ਹੋਊਗਾ।
ਇਹਦਾ ਪੰਦਰਾਂ ਕਿਲੋ ਦੁੱਧ ਤਿਆਰ ਹੈਗਾ ਤੇ ਬੱਚਾ ਬਹੁਤ ਘੈਂਟ ਆ ਇਹਦੇ ਮਗਰ।
ਹਾਂ,
ਤੇ ਬਾਕੀ ਆਪ ਵੀ ਬਹੁਤ ਸੋਹਣੀ ਹੈਗੀ, ਛੋਟੀ ਜੀ, ਸਿਰ ਤੇ ਟੋਪੀ ਬਣਦੀ ਹੈਗੀ ਤੇ ਬਹੁਤ ਹੀ ਚੰਗਾ ਲੱਗਦਾ ਜਾਂ ਚੰਗੇ ਸਿੰਗ ਦਾ ਕਰਕੇ ਜਿਵੇਂ ਵੀ ਸਿਸਟਮ ਕਰਕੇ ਠੰਡੀ ਸੀਲ ਵੀ ਬਹੁਤ ਹੈਗੀ। ਤੇ ਫੇਸ ਕੁਆਲਿਟੀ ਦੇਖੋ
ਮਾਲ ਬਾਹਲਾ ਛਾਪ ਆਪਣੇ ਕੋਲ, ਸਾਰੀਆਂ ਜਰਸੀਆਂ ਨੇ ਅੱਜ।
ਸਾਰੀਆਂ ਜਰਸੀਆਂ ਦੇ ਪੂਰਾ ਘੈਂਟ ਗੱਲਬਾਤ ਆ, ਮਾਲ ਪੂਰਾ ਸਾਫ ਹੈਗਾ।
ਹਾਂ, ਜਿਹੋ ਜਿਹਾ ਭਾਈ ਜਿਹੋ ਜਿਹਾ ਮਰਜ਼ੀ ਮੁੱਲ ਲੈ ਲਵੇ ਬਾਈ ਆਪਾਂ ਤੋਂ,
ਠੀਕ ਆ ਬਈ, ਬਾਈ ਕਹਿੰਦਾ ਜ਼ੀਰੋ ਤੋਂ ਲੈ ਕੇ ਤੇ ਟੌਪ ਮੁੱਲ ਤੱਕ ਵੀ ਜਿੰਨਾ ਮਿੱਠਾ ਪਾਲਾਂਗੇ ਉਨਾ ਕੁ ਬਣ ਜਾਊਗਾ। ਤੇ ਬਾਕੀ ਸਕਰੀਨ ਤੇ ਆਪਾਂ ਨੰਬਰ ਚਲਾਵਾਂਗੇ ਤੇ ਬਾਈ ਨਾਲ ਕੰਟੈਕਟ ਕਰ ਲਿਓ। ਤੇ ਬਈ ਆਪਣਾ ਵਪਾਰ ਦਾ ਕੰਮ ਆ ਤੇ ਆਪਣੇ ਕੋਲੇ ਕੱਲੀਆਂ ਮੱਝਾਂ ਹੁੰਦੀਆਂ, ਗਾਂਆਂ ਵੀ ਹੁੰਦੀਆਂ?
ਵਪਾਰ ਦਾ ਕੰਮ ਬਾਈ। ਬਸ ਗਈਆਂ ਹੀ ਹੁੰਦੇ ਨੇ ਵੀਰੇ।
ਠੀਕ ਆ ਬਈ, ਕੋਈ ਬੱਚੀ ਕੱਟੀ?
ਹਾਂ, ਬੱਚੀ ਕੱਟੀ ਸਭ ਮੇਲ ਦਾ ਮਾਲ ਹੁੰਦਾ, ਮੱਝਾਂ ਵੀ ਹੁੰਦੀਆਂ ਨੇ, ਗਈਆਂ ਵੀ ਹੁੰਦੀਆਂ ਨੇ, ਹਰ ਮੇਲ ਦਾ ਮਾਲ ਹੁੰਦਾ ਆਪਣਾ।
ਠੀਕ ਆ ਬਈ, ਠੀਕ ਆ ਬਈ। ਤੇ ਆਪਾਂ ਕੰਟੈਕਟ ਨੰਬਰ ਬਾਈ ਦਾ ਪਾਵਾਂਗੇ ਤੇ ਕੰਟੈਕਟ ਕਰ ਲਿਓ ਬਾਈ ਨਾਲ। ਧੰਨਵਾਦ। ਬਹੁਤ ਹੀ ਚੰਗਾ ਦੇਖੋ ਵੀ ਅਡਰ ਕੁਆਲਿਟੀ ਪੂਰੀ ਚੀਜ਼ ਦੇ ਉੱਪਰ, ਥਣ ਥੋੜੇ ਜਿਹੇ ਮੋਟੇ ਲਾ ਕੇ, ਬਾਕੀ ਘੈਂਟ ਗੱਲ ਹਨਾ। ਬਾਕੀ ਦੇਖੋ ਇੱਧਰ ਆਪਾਂ ਬਹੁਤ ਘੱਟ ਆਉਣੇ ਹੁੰਦੇ ਆ ਗੇੜਾ ਗੂੜਾ ਮਾਰਨ, ਤੇ ਅੱਜ ਆਪਾਂ ਥੋੜਾ ਜਿਹਾ ਕਰਨ ਆਏ ਹੈਗੇ ਤੇ ਚੰਗੀਆਂ ਚੰਗੀਆਂ ਮੱਝਾਂ ਆਉਂਦੀਆਂ ਤੇ ਕੋਈ ਵੀ ਬੰਦਾ ਆਪਦਾ ਖਰੀਦਦਾ ਤਾਂ ਆਪਦੇ ਸੋਚਦੇ ਸਮਝਦੇ ਮੁਤਾਬਕ ਪਸ਼ੂ ਖਰੀਦਿਓ। ਤੇ ਜਿਹਦੇ ਕਰਕੇ ਪਤਾ ਕੀ ਹੁੰਦਾ ਵੀ ਆਪਾਂ ਨੂੰ ਮੁੜ ਕੇ ਕਈ ਵਾਰੀ ਕੁਛ ਮਾੜਾ ਮੋਟਾ ਕੁਛ ਹੋ ਜਾਏ ਤਾਂ ਔਖਾ ਹੋ ਜਾਂਦਾ, ਕਿਉਂਕਿ ਲਗਭਗ ਸਾਰੇ ਪਸ਼ੂਆਂ ਦਾ ਆਪਾਂ ਕਹੇ ਚੰਗੇ ਨਹੀਂ ਹੁੰਦੇ ਤੇ ਸਾਰੇ ਮਾੜੇ ਨਹੀਂ ਹੁੰਦੇ ਹਨਾ। ਤਾਂ ਬਹੁਤ ਬਹੁਤ ਧੰਨਵਾਦ ਜਿਹੜੇ ਭਰਾ ਸਾਡੇ ਚੈਨਲ ਨੂੰ ਸਪੋਰਟ ਕਰਦੇ ਆ ਜਾਂ ਉਹਦੇ ਵਿੱਚ ਉਹ ਕਰਦੇ ਹੈਗੇ, ਆ ਕੇ ਸਾਡੇ ਦੇ ਵਿੱਚ ਵੀਡੀਓ ਜਾਂ ਕਰਦੇ ਹੈਗੇ। ਤੇ ਟ੍ਰੀਟਮੈਂਟ ਬਈ ਫੋਨ ਆਉਂਦੇ ਆ ਜਾਂ ਜਿਵੇਂ ਵੀ ਉਹ ਆਪਾਂ ਸਿਸਟਮ ਬਣਾਉਣੇ ਹੈਗੇ ਤੇ ਉਸ ਹਿਸਾਬ ਨਾਲ ਆਪਾਂ ਆਪਦਾ ਟ੍ਰੀਟਮੈਂਟਾਂ ਦਾ ਵੀ ਪਾਇਆ ਕਰਾਂਗੇ। ਠੀਕ ਆ ਸੀ, ਥੋੜ੍ਹਾ ਸਿਸਟਮ ਹਿੱਲ ਜਾਂਦਾ ਜਾਂ ਕਿ ਨਹੀਂ ਜੀ ਕਰਦਾ ਤਾਂ ਥੋੜ੍ਹਾ ਜਿਹਾ ਔਖਾ ਕੰਮ ਹੋ ਜਾਂਦਾ ਹੈ। ਠੀਕ ਹੈ, ਬਹੁਤ ਬਹੁਤ ਧੰਨਵਾਦ। ਦੇਖ ਸਕਦੇ ਹੋ ਅੱਜ ਮੰਡੀ ਹੋਣ ਕਰਕੇ ਤੇ ਵੈਸੇ ਵੀ ਅੱਜ ਕੰਮ ਮੰਦਾ ਹੈਗਾ, ਨਹੀਂ ਬਹੁਤ ਜ਼ਿਆਦਾ ਗਾਹਕ ਹੁੰਦਾ ਹੈਗਾ ਮੰਡੀ ਦੇ ਵਿੱਚ ਤੇ ਗਾਂਆਂ ਡਰਾਈ ਵੀ ਹੋਈ ਜਾਂਦੀਆਂ ਨੇ, ਉਹਦੇ ਕਰਕੇ ਵਾਹਵਾ ਕਾਫੀ ਫਰਕ ਪੈਂਦਾ ਮੰਡੀ ਕਰਕੇ। ਤੇ ਬਾਕੀ ਚੰਗੇ ਚੰਗੇ ਪਸ਼ੂ ਹੈ, ਦੇਖੋ ਕਿੰਨੀਆਂ ਚੰਗਾ ਚੰਗਾ ਗਾਂਆਂ ਹਨ, H F cross cross breeding, H F ਜਰਸੀਆਂ, ਸਾਹੀਵਾਲ ਹਨਾ, ਤੇ ਇਹਨਾਂ ਦੀ ਬਣਾ ਦਿੰਦੇ।